ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਜੀ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਸੋ ਅੱਜ ਆਪਾਂ 17 ਤਰੀਕ ਦੀ ਗੱਲ ਕਰਦੇ ਹਾਂ ਗੋਲਡ ਦੀ। ਗੋਲਡ ਦਾ ਰੇਟ ਕੀ ਹੈ? ਸੋ ਆਪਾਂ ਕਈ ਦਿਨਾਂ ਤੋਂ ਦੇਖ ਰਹੇ ਹਾਂ ਵੀ ਗੋਲਡ ਦਾ ਜਿਹੜਾ ਪ੍ਰਾਈਸ ਆ, ਉਹ ਬਹੁਤ ਜ਼ਿਆਦਾ ਜਿਹੜਾ ਵੱਧ ਰਿਹਾ ਹੈਗਾ। ਸੋ ਆਪਾਂ ਅੱਜ 17 ਅਕਤੂਬਰ 2025 ਦੀ ਗੱਲ ਕਰੀਏ ਤਾਂ ਗੋਲਡ ਦਾ ਕੀ ਰੇਟ ਹੈ, ਉਸ ਬਾਰੇ ਗੱਲ ਕਰਾਂਗੇ ਤੁਹਾਡੇ ਨਾਲ। ਵੀਡੀਓ ਦੇ ਨਾਲ ਨਾਲ ਤੁਸੀਂ ਜਿਹੜਾ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ। ਸੋ ਗੋਲਡ ਦੇ ਰੇਟ ਹੈ ਜਿਹੜੇ ਬਹੁਤ ਜ਼ਿਆਦਾ ਹਾਈ ਹੋ ਰਹੇ ਨੇ ਕਈ ਦਿਨਾਂ ਤੋਂ, ਉਸ ਦਾ ਕੀ ਕਾਰਨ ਹੋ ਸਕਦਾ ਹੈ, ਤਾਂ ਇਹ ਉਸ ਦੇ ਸੰਬੰਧ 'ਚ ਆਪਾਂ ਹੋਰ ਜਿਹੜੀ ਇਨਫੋਰਮੇਸ਼ਨ ਹੈ ਡੇਲੀ ਤੁਹਾਨੂੰ ਦੇਵਾਂਗੇ ਜੀ। ਸੋ ਅੱਜ ਆਪਾਂ ਗੋਲਡ ਦੀ ਰੇਟ ਦੀ ਗੱਲ ਕਰੀਏ, ਅੱਜ ਕਿੰਨਾ ਰੇਟ ਹੋ ਸਕਦਾ ਗੋਲਡ ਦਾ, ਤਾਂ ਆਪਾਂ ਚੱਲਦੇ ਹਾਂ ਸਾਈਟ ਦੇ ਉੱਪਰ। ਸੋ ਜੇਕਰ ਅੱਜ ਆਪਾਂ ਗੱਲ ਕਰੀਏ ਗੋਲਡ ਦੀ, ਤਾਂ ਅੱਜ ਆਪਣਾ ਗੋਲਡ ਹੈ ਜੀ 1,31,200 ਰੁਪਏ। ਸੋ ਆਪਾਂ ਕਈ ਦਿਨਾਂ ਦੀ ਗੱਲ ਕਰ ਲੈਂਦੇ ਹਾਂ, ਤੋ ਅਗਲੇ ਲਾਸਟ 5 ਡੇਜ਼ ਦੇ ਵਿੱਚ ਜਿਹੜਾ ਗੋਲਡ ਹੈ ਉਹ ਬਹੁਤ ਵਧਿਆ ਜੀ। ਦੇਖੋ, ਮਤਲਬ 14 ਅਕਤੂਬਰ ਨੂੰ 1,29,000 ਸੀਗਾ। ਇਸ ਤੋਂ ਬਾਅਦ 14 ਅਕਤੂਬਰ ਨੂੰ 1,30,000, ਜਿਹੜਾ 1000 ਰੁਪਈਆ ਸਿੱਧਾ ਵਧ ਗਿਆ ਦੇਖੋ, ਠੀਕ ਹੈ ਨਾ ਜੀ। ਸੋ ਜੇਕਰ ਅੱਜ ਦੇ ਰੇਟ ਦੀ ਗੱਲ ਕਰੀਏ ਤਾਂ ਅੱਜ ਹੈਗਾ 1,31,200 ਰੁਪਈਏ ਜਿਹੜਾ ਗੋਲਡ ਦਾ 24 ਕੈਰਟ ਦਾ ਰੇਟ ਹੈ ਜਿਹੜਾ ਉਹ ਅੱਜ ਦਾ ਹੈ। ਸੋ ਇਸ ਤਰ੍ਹਾਂ ਦੀਆਂ ਆਪਾਂ ਸਾਰੀਆਂ ਵੀਡੀਓਜ਼ ਅਪਲੋਡ ਕਰਿਆ ਕਰਾਂਗੇ ਜੀ, ਤਾਂ ਤੁਸੀਂ ਆਪਣੇ ਪੇਜ ਨੂੰ ਫੋਲੋ ਕਰ ਲਓ ਤੇ ਵੀਡੀਓ ਨੂੰ ਕਰ ਦਿਓ ਜੀ ਲਾਈਕ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਗੋਲਡ ਦੇ ਡੇਲੀ ਦੇ ਰੇਟ ਆਪਾਂ ਜਿਹੜਾ ਅਪਲੋਡ ਕਰਿਆ ਕਰਾਂਗੇ, ਵੀਡੀਓਜ਼ ਅਪਲੋਡ ਉਸ ਤਰ੍ਹਾਂ ਦੀਆਂ ਆਉਣਗੀਆਂ ਬੈਕ ਟੂ ਬੈਕ। ਸੋ ਇਨਫੋਰਮੇਸ਼ਨ ਵਧੀਆ ਲੱਗਦੀਆਂ ਨੇ ਤਾਂ ਜਿਹੜੇ ਸੋਨਾ ਲੈਣਾ ਚਾਹੁੰਦੇ ਆ, ਗੋਲਡ ਲੈਣਾ ਚਾਹੁੰਦੇ ਆ, ਉਹਨਾਂ ਨੂੰ ਸ਼ੇਅਰ ਕਰ ਦਿਓ, ਕਿਉਂਕਿ ਜੇਕਰ ਦੇਖੀਏ ਤਾਂ ਬਹੁਤ ਜ਼ਿਆਦਾ ਰੇਟ ਹਾਈ ਹੋ ਚੁੱਕੇ ਆ। ਜੇਕਰ ਆਪਾਂ ਗੱਲ ਕਰੀਏ ਚੇਨਈ ਦੀ ਤਾਂ ਉੱਥੇ 1,31,000 ਨੂੰ ਹੈ ਜੀ। ਸੋ ਅੱਡ ਅੱਡ ਆਪਾਂ ਦੇਖੀਏ ਤਾਂ ਸਾਰੇ ਜਿਹੜਾ ਜਿਵੇਂ ਹੁਣ ਜੈਪੁਰ ਦਾ ਹੈਗਾ, ਉੱਥੇ 1,30,000 ਨੂੰ ਆ। ਇਹ ਅੱਡ ਅੱਡ ਸਟੇਟ ਦੇ ਵਿੱਚ ਜਿਹੜਾ ਗੋਲਡ ਦਾ ਰੇਟ ਹੈ ਉਹ 1000, 2000 ਜਾਂ 1500 ਜਾਂ ਥੋੜ੍ਹੇ ਪੈਸਿਆਂ ਦਾ ਜਿਹੜਾ ਫਰਕ ਆ ਉਹ ਹੁੰਦਾ ਹੈ। ਸੋ ਆਪਾਂ ਅੰਮ੍ਰਿਤਸਰ ਦੀ ਗੱਲ ਕਰਾਂਗੇ ਜੀ। ਸੋ ਅੰਮ੍ਰਿਤਸਰ ਦੇ ਵਿੱਚ ਅੱਜ ਜਿਹੜਾ ਰੇਟ ਜਿਹੜਾ ਤੁਹਾਨੂੰ ਦਿਖਾਇਆ ਗਿਆ ਸੀ ਪਹਿਲੀਆਂ ਦੇ ਵਿੱਚ, ਤਾਂ ਅੱਜ 1,31,200 ਰੁਪਏ ਰੇਟ ਹੈ। ਵੀਡੀਓਜ਼ ਵਧੀਆ ਲੱਗੀਆਂ, ਵੀਡੀਓਜ਼ ਨੂੰ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਆਉਣ ਵਾਲੀਆਂ ਵੀਡੀਓਜ਼ ਲਈ। ਅਗਲੀ ਵੀਡੀਓ ਲੈ ਕੇ ਆਪਾਂ ਫੇਰ ਹਾਜ਼ਰ ਹੁੰਨੇ ਹਾਂ ਜੀ, ਤਦ ਤੱਕ ਦਿਓ ਇਜਾਜ਼ਤ, ਧੰਨਵਾਦ, thank you.